ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਹੈ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਜੋ ਹੋਗੇ। ਰਿਕੁਐਸਟ ਆ, ਬੇਨਤੀ ਆ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਪਹੁੰਚੇ ਆ ਪਿੰਡ ਸੁਰ ਸਿੰਘ, ਜ਼ਿਲ੍ਹਾ ਲੱਗਦਾ ਸ਼੍ਰੀ ਨੂੰ ਤਰਨਤਾਰਨ ਸਾਹਿਬ, ਤਹਿਸੀਲ ਲੱਗਦੀ ਪੱਟੀ। ਬਾਈ ਹਰਚੰਦ ਦੇ ਫਾਰਮ ਤੇ ਪਹੁੰਚੇ ਆ। ਇੱਕ ਵੈੜ ਰਹਿ ਗਈ ਆ, ਸੂਈ ਸਵਾਈ ਆ। ਕਰਦੇ ਆ ਗੱਲਬਾਤ, ਐਂਡ ਤੱਕ ਬਣੇ ਰਹੋ, ਪੁੱਛਦੇ ਆ ਭਾਅ ਪੱਤੇ। ਬਾਈ ਹਰਚੰਦ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਸੁਣਾਓ ਠੀਕ ਠਾਕ?
ਚੜ੍ਹਦੀ ਕਲਾ ਭਰਾ?
ਵਧੀਆ ਜੀ ਵਧੀਆ, ਹੋਰ?
ਸ਼ੁਕਰ ਹੈ ਜੀ ਭਰਾ, ਹਨੇਰਾ ਆ ਗਿਆ, ਜਿਆਦੀਆਂ ਲੰਮੀਆਂ ਚੌੜੀਆਂ ਆਪਾਂ ਗੱਲਾਂ ਘੱਟ ਕਰੀਏ ਤੇ ਜਿਹੜੀ ਆਪਣੀ ਮੇਨ ਮੇਨ ਗੱਲ ਭਾਅ ਪੱਤੇ ਦੀ ਹਨਾ।
ਕੋਈ ਨਹੀਂ ਆ। ਠੀਕ ਹੈ ਜੀ। ਮੇਨ ਇਹ ਆ ਜੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਪਿੰਡ ਸੁਰ ਸਿੰਘ, ਸਤਾਨਵੇਂ ਅੱਠ ਸੌ ਛੇ ਪੰਜਾਹ ਦੋ ਇਕਹੱਤਰ।
ਹਾਂਜੀ, ਹਾਂ, ਮੋਬਾਈਲ ਨੰਬਰ? ਹੂੰ,
ਤੇ ਆਹ ਗਾਂ ਹੀ ਆਪਣੇ ਤੋਂ ਇੱਕ, ਤੇ ਸੂਈ ਆ ਮਹੀਨੇ ਇੱਕ ਦੀ, ਬੱਚਾ ਕੱਲ ਮਰ ਗਿਆ ਵਾ ਇਹਦਾ, ਦੁੱਧ ਬਾਰਾਂ ਕਿਲੋ ਸੀ ਇਹਦੇ ਥੱਲੇ।
ਠੀਕ ਆ, ਠੀਕ ਆ, ਓਕੇ।
ਕੱਲ ਦੀ ਇਹਨੇ ਹੇਰਵਾ ਕੀਤਾ ਡਿੰਗੀ ਜਾਂਦੀ, ਮਿਲਦੀ ਮੁਲਦੀ ਵੱਲੋਂ ਨਹੀਂ ਕੋਈ ਚੱਕਰ ਇਹਨੂੰ, ਬਿਲਕੁਲ ਠੰਡੀ, ਜਿੰਨਾ ਮਰਜ਼ੀ ਦੇਖੋ ਹੱਥ ਵੇਖੋ, ਜੋ ਮਰਜ਼ੀ ਇਹੋ ਕਰਮ ਵਾਲੀ ਆਂਦੀ ਨਹੀਂ ਕੋਈ, ਜਿੱਦਾਂ ਮਰਜ਼ੀ ਕਰੇ।
ਮਿਲਦੀ ਉਤਰਾ ਹੀ ਆ ਨਾ ਥਾਪੀ ਦੇ। ਹਾਂ, ਬੱਚਾ ਆਪਣੇ ਕੋਲ ਮਰ ਗਿਆ ਆ ਕੇ।
ਹਾਂਜੀ, ਬੱਚਾ ਇੱਥੇ ਮਰ ਗਿਆ ਆਉਂਦਿਆਂ ਹੀ, ਚਿਚੜਾ ਮਰਿਆ ਇੱਕ ਹਿਸਾਬ ਨਾਲ, ਚਿਚੜ ਚੁਚੜ ਵੜੇ ਸੀ।
ਹੂੰ ਹੂੰ
ਹਾਂਜੀ, ਪਰਸੋਂ ਲਿਆਂਦੀ ਆ ਤੇ ਕੱਲ ਬੱਚਾ ਮਰ ਗਿਆ ਵਾ ਗਰਮੀ ਗੁਰਮੀ ਨਾਲ।
ਤੋਰਾ ਤਰਾ ਕਰਵਾ ਦੇ ਹਨਾ, ਝੁੰਗੀ ਆ ਨਾ ਉਂਝ ਸਿੰਘ ਹੈਗਾ।
ਝੁੰਗੀ ਆ ਚਵਾਈ ਤੇ ਇੱਕ ਮੜਾ ਜਿਹਾ ਆ ਕੇ ਲਾਗੇ ਕਰ ਲੋ ਇਹਦੇ, ਅਗਲੇ ਦੇ ਵੀਰ ਭਰਾ ਨੂੰ ਦੱਸਣਾ ਆ ਮੜਾ ਜਿਹਾ ਨਾ ਇਹਦੇ ਪਿਛਲੇ ਥਣ ਦੇ ਨਾਲ ਸਰੂ ਆ, ਚੱਲਦਾ ਨਹੀਂਗਾ, ਉਦਾਂ ਹੀ ਲਾਂਗੜ ਜੀ ਆ, ਬੱਚੀ ਜੀ ਲੱਗੀ।
ਹੂੰ ਹੂੰ ਬੱਚੇ ਬੱਚੀ ਜੀ ਲੱਗੀ ਆ, ਉਹ ਉਹ ਚ ਵਗਦਾ ਨਹੀਂ ਆ ਥਣ, ਚਾਰੇ ਥਣਾਂ ਚੋਂ ਧਾਰਾਂ ਓਕੇ ਆਉਣਗੀਆਂ।
ਚਵਾਈ ਚੁਈ ਵੱਲੋਂ ਨੀ ਵਿੱਚ ਨਹੀਂ ਕੋਈ ਨੀ ਨਾ ਧਾਰ ਧੂਰ ਨਹੀਂ ਨਾ ਨਾ ਧਾਰ ਧੂਰ ਕੋਈ ਨਹੀਂ ਜਗਾ, ਓਕੇ ਓਕੇ। ਬਾਕੀ ਚਵਾਈ ਚੁਈ ਦੀ ਚੰਗੀ ਆ, ਵੈੜ ਚੰਗੀ, ਦੁੱਧ ਬਾਰਾਂ ਕਿਲੋ ਹੀ ਦੋਵਾਂ ਟਾਈਮ, ਹੁਣ ਦਸ ਕੁ ਦਾ ਲੀਟਰ ਆ ਦਸ।
ਹੂੰ, ਚਲ ਤੋਰਾ ਕਰਵਾ ਦੇ ਚੈੱਕ ਮੇਰਾ ਭਰਾ।
ਹਾਂਜੀ
ਸੱਜਣੋ, ਦਸ ਕਿਲੋ ਪੱਕਾ ਦੁੱਧ ਆ। ਬਾਈ ਹਰਚੰਦ ਕਹਿੰਦਾ ਬੱਚੀ ਜੀ ਲੱਗੀ ਆ, ਉਹ ਨਹੀਂ ਚੱਲਦੀ ਚੁਲਦੀ ਮਾਸਾ ਜਿੰਨੀ ਵੀ।
ਹਾਂਜੀ ਹਾਂਜੀ ਉਹ ਵਿਖਾ ਦਿੰਦੇ
ਠੀਕ ਆ ਜੀ, ਤੇ ਤੋਰਾ ਤਾਰਾ ਤੁਸੀਂ ਆਪਣਾ ਵੇਖ ਸਕਦੇ ਜੀ। ਲਓ ਜੀ, ਚੰਗੀ ਘੋੜੇ ਆਗੂ ਤੁਰਦੀ ਆ।
ਸੋਹਣੀ ਵੈੜ, ਦੁੱਧ ਦੇ ਆਪਾਂ ਚੌਦਾਂ ਕਿਲੋ ਵੱਛੀ ਥੱਲੋਂ ਕਰਾ ਦਿੰਦੇ।
ਹੂੰ, ਇੱਥੇ ਖਿਲਾਰ ਦੇ ਮੇਰਾ ਭਰਾ ਸਾਹਮਣੇ ਜੇ, ਇਕਰਾਂ ਹਨੇਰੇ ਕਰਕੇ ਚੈੱਕ ਚੁੱਕ ਥਣਾਂ ਦੀ ਕਰਵਾ ਦਈਏ।
ਹਾਂ ਕਰਵਾ ਦੇ।
ਲਓ ਜੀ, ਕਿਆ ਬਾਤ ਹੈ, ਥਣ ਓਕੇ ਹੈ ਸਾਈਡ ਤੋਂ ਵੀ।
ਆਇਆ ਕੋਣ ਮੈਂ ਨਾ ਵਿਖਾ ਇੱਕ ਵਾਰੀ ਮੁੰਡੇ ਨੂੰ ਹੱਥ ਮਾਰਦਾ, ਉਹ ਹਰੀ ਨਹੀਂ ਗੱਲ ਕੋਈ ਮਤਲਬ ਜ਼ਿਆਦਾ ਨਹੀਂ ਘਾਬਰੇ ਡਰਦੀ ਆ।
ਠੀਕ ਹੈ, ਹਾਂ ਘਾਬਰਦੀ ਹੈ ਕੋਈ ਨਹੀਂ ਨਾ ਬਈ ਭਰਾ ਜਾ ਮੜਾ।
ਅੱਗੇ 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 ਆਹ ਅਗਲਾ ਮਾੜਾ ਜਿਹਾ ਵਿਖਾ ਦੋ ਲਾਗੋਂ, ਸਰੂ ਨਹੀਂ ਵਗਦਾ, ਇਸ ਚੀਜ਼ ਦੀ ਗਰੰਟੀ ਹੋਊ।
ਹੂੰ ਹੂੰ ਲਓ ਸੱਜਣੋ, ਥਾਣ ਆ ਵੇਖ ਸਕਦੇ ਜੇ। ਹਾਂ, ਉਹ ਬੱਚੀ ਜੀ ਲੱਗੀ ਆ, ਉਹ ਵਗਦੀ ਵੁਗਦੀ ਕੋਈ ਨਹੀਂ ਆ, ਥਾਣ ਵਧੀਆ।
ਬਾਕੀ ਥਣ ਵਧੀਆ ਆਉਂਦੇ ਆ, ਪੂਰਾ ਮੋਟਾ ਗੋਲਿਆ।
ਠੀਕ ਆ, ਤੇ ਆ ਰੰਗ ਢੰਗ ਤੁਸੀਂ ਵੇਖ ਸਕਦੇ।
ਹਾਂਜੀ, ਗੱਲ ਦੱਸੀ ਚੰਗੀ ਆ, ਇਹਦਾ ਕਿਹੜਾ
ਓਕੇ, ਤੋਰਾ ਤਾਰਾ ਬਹੁਤ ਸੋਹਣਾ, ਭਾਂਡਾ ਵੀ ਚੰਗਾ, ਜਿੰਨੇ ਕਿ ਜੋਗੀ ਹੈਗੀ ਆ। ਭਾਅ ਬੜਾ ਜਾਇਜ਼ ਆ, ਤੋਕੜਾਂ ਵਾਲਾ ਤੇ ਫਿਰ ਵੈੜ ਸੱਜ ਰਿਆ।
ਵੈੜ ਸੱਜਰ, ਇਸ ਚੀਜ਼ ਦੀ ਗਰੰਟੀ ਹੋਊ।
ਓਕੇ। ਹੂੰ,
ਇਹ ਨਹੀਂ ਬੱਚਾ ਮਰਿਆ ਵਾ, ਵੀਡੀਓ ਵਾਲੀ ਵੀਰ ਬਣੀ, ਮੈਂ ਗਿਆ ਕਿਤੇ ਤੇ ਮੈਂ ਵੀਡੀਓ ਬੱਚੇ ਦੇ ਨਾਲ ਬਣਾਉਣੀ ਸੀ।
ਠੀਕ ਆ। ਤੇ ਕਿੰਨੇ ਦੀ ਆਪਾਂ ਦੇ ਦੇਣੀ ਆ?
ਆਪ ਤੇ ਲਈ ਆਪਾਂ ਤਾਂ
ਅੱਛਾ,
ਵੀ ਮਤਲਬ ਕੱਲ ਹੁਣ ਵਾਧਾ ਘਾਟਾ ਕਰਨਾ ਪੈਣਾ ਬੱਚੇ ਦਾ ਕਰਕੇ। ਮੁੱਲ ਅਠਾਈ ਹਜ਼ਾਰ ਰੁਪਈਆ, ਪੰਜੀ ਹਜ਼ਾਰ ਦੇ ਦੇ ਦਾਂਗੇ, ਜਿਹੜਾ ਮਰਜ਼ੀ ਆਨਲਾਈਨ।
ਤੇ
ਧਾਰਾ ਧੂਰਾ ਚੰਗੀਆਂ।
ਪੰਜੀ ਦੀ?
ਪੰਜੀ ਦੀ ਦੇ ਦਾਂਗੇ।
ਨਹੀਂ, ਹੋਰ ਛੱਡ ਦਈਏ, ਤਿੰਨ ਕੁ ਹਜ਼ਾਰ ਛੱਡ ਦਈਏ, ਬਾਈ ਦੀ ਜੈਸ ਨੋ ਕਰ ਦਈਏ, ਬਾਈ ਹਜ਼ਾਰ ਦੀ ਜੈਸ ਨੋ ਹੀ ਕਰ ਦਈਏ, ਇਹ 'ਚ ਰੁਪਈਆ ਨਾ ਛੱਡਿਓ।
ਉਹ ਅੱਗੇ ਬੜਾ ਘਾਟਾ ਘਾਟਾ ਬੜਾ ਪੈਣ ਡਿਆ ਵਾ। ਮੰਨੋ ਫਿਰ ਅੱਗੇ ਸਹੀ ਗੱਲ ਦੱਸਦੇ ਆ। ਨਹੀਂ ਬਾਈ ਦੇ ਫਿਰ ਇਹ ਚੋਂ ਇੱਕ ਪੰਜ ਚਾਰ ਸੌ ਘਟਾ ਲੈਂਦੇ, ਕੀ ਕਰਾਂਗੇ, ਬੜੇ ਘੱਟ ਜਾਣੇ ਰੁਪਈਏ।
ਕੁਛ ਨਹੀਂ ਨਹੀਂ ਘਟਾਉਂਦੇ, ਸੱਜਣਾ ਨੂੰ ਕਹਿ ਦਿੰਦੇ ਕਿ ਨਾ ਘਟਾਇਓ।
ਸ਼ਾਹ ਬੱਤੀ ਬੱਤੀ ਹਜ਼ਾਰ ਦੇ ਆਪ ਲਈ ਆ, ਬੱਤੀ ਦੀ ਆਪ ਲਈ ਆ ਵੈੜ।
ਹਾਂਜੀ, ਅੱਛਾ,
ਮੈਨੂੰ ਪਤਾ ਦੁੱਧ ਬਾਰਾਂ ਕਿਲੋ ਦੋਵੇਂ ਟਾਈਮ ਘਰ ਚੋਂ ਲਈ ਵੈੜ, ਕੋਈ ਚੱਕਰ ਨਹੀਂ ਸੀ।
ਚੱਲ ਕੋਈ ਨਹੀਂ, ਬਾਈ ਦੀ ਜੈਸ ਨੋ ਕਰ ਦੇ, ਬਾਈ ਨਾ ਹੀ ਦੇ ਦਿਓ, ਹਜ਼ਾਰ ਨਾ ਕਿਉਂ ਨਾ ਕਰ।
ਤੇਈ ਦੀ ਦੇ ਦਾਂਗੇ ਖੜਾ ਚਲੋ। ਨਹੀਂ ਤੇਈ ਕੋਈ ਨਹੀਂ ਹੋਣਾ। ਉਹ ਨਹੀਂ ਫੇਰ ਇਹਦਾ ਕੀ ਕੀ
ਚਲੋ ਸੱਜਣੋ, ਤੇਈ ਹਜ਼ਾਰ ਦੀ ਜਾਂਦੇ ਜੈਸ ਨੋ ਤੇ ਧਾਰਾ ਮਰਵਾ ਦਿੰਨੇ, ਇੱਕ ਤੁਹਾਨੂੰ ਚੈੱਕ ਕਰਵਾ ਦਿੰਨੇ।
ਧਾਰਾ ਮਰਾਉਣੀਆਂ ਮਰਾ ਸਕਦੇ ਜੇ।
ਵੈੜ ਸੋਹਣੀ ਆ, ਖਰੀਦਦਾਰੀ ਤੁਸੀਂ ਆਪਣੀ ਕਰਿਓ ਪਿੰਡ ਸੋਹਲ ਸਿੰਘ ਪਹੁੰਚ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ, ਸਤਿ ਸ਼੍ਰੀ ਅਕਾਲ ਜੀ।